ਗੁਰੂ ਅਰਜਨ ਸਾਹਿਬ ਜੀ ਦੇ ਜਿਹੜੇ ਸ਼ਹੀਦੀ ਦੇ ਮੇਨ ਕਾਰਨ ਨੇ, ਉਹ ਤੁਸੀਂ ਕਿਹੜੇ ਮੰਨਦੇ ਹੋ? ਚੰਗੀ ਭਲੀ ਸਾਖੀ ਚੱਲਦੇ ਚੱਲਦੇ ਵੀ ਰਾਵੀ ਦੇ ਵਿੱਚ ਗੁਰੂ ਸਾਹਿਬ ਜੀ ਸਰੀਰ ਜਦੋਂ ਸਿੱਟਣ ਦੇ ਲਈ ਗਏ, ਉਹ ਡੋਬਣ ਦੇ ਲਈ ਗਏ ਹਨਾ, ਤੇ ਉਹ ਸਰੀਰ ਉਹਨਾਂ ਦਾ ਅਲੋਪ ਹੋ ਗਿਆ।
ਨਹੀਂ ਨਹੀਂ, ਅਲੋਪ ਅਸਲ 'ਚ ਕੀ ਹੁੰਦਾ ਹੈ, ਪਿਓ ਦਾਦੇ ਕਾ ਡਿੱਠਾ ਖੋਲ ਖਜ਼ਾਨਾ ਤਾਂ ਮੇਰਾ ਮਨ ਭਇਆ ਨਦਾਨਾ।
ਇਦਾਂ ਦੀਆਂ ਗੱਲਾਂ ਬਣਾ ਲੈਂਦੇ ਆ। ਜੀ
ਗੁਰੂ ਸਾਹਿਬ ਦਾ ਆਪਣਾ ਸ਼ਲੋਕ ਜਿਹੜਾ ਹੈਗਾ ਉਹ ਇਹ ਦੱਸਦਾ ਹੈ ਵੀ ਬਾਣੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦੂਜੇ, ਤੀਜੇ, ਚੌਥੇ ਤੇ ਪੰਜਵੇਂ ਕੋਲ ਪਹੁੰਚੀ, ਤਾਂ ਹੀ ਉਹ ਲਿਖਦੇ ਖੋਲ ਡਿੱਠਾ ਖਜ਼ਾਨਾ, ਨਹੀਂ ਤਾਂ ਇਕੱਠਾ ਕਰਾਇਆ ਖਜ਼ਾਨਾ ਕਿ ਲਿਖਦੇ ਨੇ।
ਜੀ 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 ਜੀ। ਪਿਓ ਦਾਦੇ ਕਾ, ਪਿਓ ਦਾਦੇ ਕਾ ਖੋਲ ਡੇਠਾ ਖਜ਼ਾਨਾ।
ਹਾਂ, ਪਿਓ ਦਾਦੇ ਦਾ ਬਾਬੇ ਨਾਨਕ ਤੋਂ ਜਿਹੜਾ ਖਜ਼ਾਨਾ ਸੀ ਮੇਰੇ ਕੋਲ ਆ ਗਿਆ, ਇਹਨੂੰ ਮੈਂ ਜਦੋਂ ਵੇਖਿਆ ਤੇ ਮੇਰਾ ਮਨ ਗਦ ਗਦ ਹੋ ਗਿਆ। ਕ੍ਰਿਸਚੀਅਨ ਲੋਕ ਥਰ ਥਰ ਕੰਬਦੇ ਆ ਵੀ ਲੋਕਾਂ ਦਾ ਮਸੀਹਾ ਆਪ ਬੈਠਾ ਲੋਕਾਂ ਨੂੰ ਰੋਟੀ ਖਵਾ ਰਿਹਾ, ਇੱਥੇ ਤੁਹਾਡੀ ਬਾਈਬਲ ਨੇ ਕੰਮ ਨਹੀਂ ਕਰਨਾ।
ਜੀ ਜੀ, ਬਹੁਤ ਵੱਡੀ ਗੱਲ ਸੀ ਜੀ ਇਹ।
ਇਹ ਬਹੁਤ ਵੱਡੀ ਗੱਲ ਸੀ। ਗੁਰੂ ਗ੍ਰੰਥ ਸਾਹਿਬ ਦੀ ਤਿਆਰੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਪਤਾ ਹੈ ਲਿਖਣਾ ਕਿੱਥੇ।
ਜੀ ਜੀ ਜੀ
ਇਹ ਬਹੁਤ ਸੀਕਰੇਟ ਲਿਖ ਕੇ ਇਹਦੀਆਂ ਨਾਲ ਦੀ ਨਾਲ 4-5 ਕਾਪੀਆਂ ਹੋਰ ਕਰਾ ਕੇ ਜਿਹੜੀ ਓਰੀਜਨਲ ਹੈ ਉਹ ਕਿਧਰੇ ਦੂਰ ਦਰਾਡੇ ਲੋਕਾਂ ਦੇ ਸਾਹਮਣੇ, ਮਤਲਬ ਮੇਰਾ ਮੰਨਣਾ ਇਹ ਹੈ ਉਹ ਲੋਕਾਂ ਦੇ ਸਾਹਮਣੇ ਨਹੀਂ ਪ੍ਰਕਾਸ਼ ਕੀਤੀ ਗਈ, ਕਿਉਂਕਿ ਸਰਕਾਰ ਕਿਸੇ ਵੇਲੇ ਵੀ ਚੜ੍ਹ ਕੇ ਆ ਸਕਦੀ ਹੈ।
ਜੀ ਜੀ
ਤੇ ਗੁਰੂ ਅਰਜਨ ਪਾਤਸ਼ਾਹ ਨੂੰ ਪਤਾ ਹੈ ਵੀ ਇਹਨਾਂ ਨੇ ਕਰਨਾ ਹੈ।
ਜੀ
ਉਹ ਤਾਂ ਤਸੀਹੇ ਦੇ ਰਹੇ ਹੋਣ, ਤੱਤਾ ਰੇਤਾ ਪਾ ਰਹੇ ਸਰੀਰ ਤੇ।
ਜੀ ਜੀ।
ਹੁਣ ਤੱਤੇ ਰੇਤੇ ਤੋਂ ਬਾਅਦ ਜਦੋਂ ਕਸ਼ਟ ਦੇਣਾ, ਉਹਦੇ ਤੇ ਠੰਡਾ ਪਾਣੀ ਪਾਉਣਾ ਪਏਗਾ।
ਹੂੰ।
ਤੇ ਹੁਣ ਮੇਰੇ ਕੋਲ ਉਹ ਵੀ ਤਸੀਹਾ ਸੀ ਇੱਕ।
ਉਹ ਵੀ ਇੱਕ ਤਸੀਹਾ ਸੀ।
ਤੇ ਉਹ ਸਿਪਾਹੀਆਂ ਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਚੁੱਕਿਆ ਤੇ ਠੰਡੇ ਪਾਣੀ 'ਚ ਲੈ ਕੇ ਗਏ ਵੀ ਇਹਨੂੰ ਹੋਰ ਤਸੀਹੇ ਦਿੱਤੇ ਜਾਣ ਤੇ ਉਹ ਬਾਹਰ ਨਾ ਆਵੇ।
ਹੂੰ। ਜੀ ਜੀ।
ਇਹ ਹਿਸਟੋਰੀਅਨਾਂ ਨੇ ਲਿਖਿਆ ਹੈ ਕਿ ਉਹਨਾਂ ਦੇ ਨਾਲ ਕਿਸੇ ਰੱਸੀ ਨਾਲ ਜਾਂ ਰੱਸੇ ਨਾਲ ਪੱਥਰ ਬੰਨ੍ਹ ਦਿੱਤੇ ਗਏ।
ਹੂੰ।
ਇਸ ਕਰਕੇ ਸਾਨੂੰ ਗੁਰੂ ਅਰਜਨ ਪਾਤਸ਼ਾਹ ਦੀ ਲੋਥ ਹੀ ਨਹੀਂ ਆਈ, ਲੋਪ ਨਹੀਂ ਹੁੰਦੇ। ਦੁਨੀਆ 'ਚ ਇਹ ਸਿਰਫ ਇੱਕ ਇੱਕ ਸਿੱਖ ਕੌਮ ਹੈ, ਸਿੱਖ ਕੌਮ ਦਾ ਪਰਪੱਕ ਸਰੂਪ ਆਉਣ ਤੋਂ ਪਹਿਲਾਂ ਉਹਦਾ ਸਿਧਾਂਤ ਘੜ ਕੇ ਪੇਸ਼ ਕਰਤਾ, ਨਹੀਂ ਤਾਂ ਕੌਮਾਂ ਦਾ ਸਿਧਾਂਤ ਬਾਅਦ 'ਚ ਬਣਦਾ ਹੁੰਦਾ।
ਜੀ ਬਿਲਕੁਲ ਬਿਲਕੁਲ ਜੀ।
ਤੇ ਗੁਰੂ ਅਰਜਨ ਪਾਤਸ਼ਾਹ ਕਿੰਨੇ ਸੂਝਵਾਨ ਸਿੱਖ ਸੀ ਕਿ ਉਹਨਾਂ ਨੇ ਸਿੱਖ ਕੌਮ ਦਾ ਸਿਧਾਂਤ ਪਹਿਲਾਂ ਬਣਾਇਆ, ਸਿੱਖ ਕੌਮ ਦੀ ਘਾੜਤ ਜੀ ਘੜੀ ਜਾ ਰਹੀ ਹੈ, ਪੇਸ਼ ਕਰਤਾ।
ਜੀ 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 ਜੀ
ਬਾਬੇ ਨਾਨਕ ਦੇ ਵੇਲੇ ਤੋਂ ਹੀ ਆ ਰਿਹਾ, ਪਰ ਪੰਜਵੇਂ ਪਾਤਸ਼ਾਹ ਨੇ ਤਾਂ ਮੋਹਰ ਲਾਤੀ।
ਜੀ।
ਤੁਸੀਂ ਵੇਖੋ ਵੀ ਜਿਹੜੇ ਨਾਮਧਾਰੀ ਜਾਂ ਕੂਕੇ ਕਹਿੰਦੇ ਆ, ਉਹ ਮਾਲਾ ਵੀ ਲੋਹੇ ਦੀ ਨਹੀਂ ਫੜਦੇ ਹੱਥ 'ਚ, ਹਾਲਾਂਕਿ ਮਾਲਾ ਨਾਲ ਕੋਈ ਸੰਬੰਧ ਨਹੀਂ ਹੈ ਸਿੱਖ ਧਰਮ ਦਾ।
ਹੂੰ ਹੂੰ। ਜੀ ਜੀ।
ਉਹਨਾਂ ਨੇ ਕੁੱਟ ਕੇ ਇਹੋ ਜਿਹੇ ਸਿੱਧੇ ਕੀਤੇ ਕਿ ਉਹਨਾਂ ਦੀ ਮਾਲਾ ਵੀ ਸੂਤ ਦੀ ਹੈ, ਉੱਨ ਦੀ, ਉੱਨ, ਹਾਂ, ਸੂਤ ਤਾਂ ਕਪਾਹ ਦਾ ਹੁੰਦਾ ਨਾ, ਉੱਨ, ਹਾਂ, ਉੱਨ ਦੀ ਮਾਲਾ ਲੈ, ਹਾਂ ਹਾਂਜੀ।
ਸੂਤ ਦੀ, ਹਾਂ, ਉੱਨ ਦੀ, ਉੱਨ ਦੀ। ਹਾਂਜੀ, ਹਾਂ, ਉੱਨ ਦੀ ਲੈ ਕੇ ਆਉਂਦੇ ਨੇ ਉਹ, ਕੱਪੜੇ ਦੀ ਬਣਾਉਣ ਲੱਗ ਗਏ, ਕੱਪੜਿਆਂ ਦੀ ਛੋਟੀ ਛੋਟੀ। ਹਾਂ।
ਸੋ ਅਗਲਿਆਂ ਨੇ ਇੱਥੋਂ ਤੀਕਰ ਉਹ ਸਾਰਾ ਕੁਝ ਬਦਲਦਾ ਕੁੱਟ ਕਟਈਆ ਕਰਕੇ, ਤੇ ਜਿਨ੍ਹਾਂ ਨੇ ਤਸੀਹੇ ਸਹੇ ਤੇ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਫਿਰ ਉਹ ਰਾਵੀ 'ਚ ਡੋਬ ਦਿੱਤੇ ਗਏ।
ਹੂੰ। ਜੀ
ਇਹ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦਾ ਅਸਲ ਕਾਰਨ ਇਹੀ ਸੀ। ਕੋਈ ਵੀ ਸਟੇਜ ਤੇ ਬੈਠ ਕੇ ਪ੍ਰਚਾਰਕ ਇਹ ਨਹੀਂ ਕਹੇਗਾ ਕਿ ਤੁਸੀਂ ਸ਼ਬਦ ਦੀ ਵਿਚਾਰ ਕਰੋ, ਉਹ ਕਹਾਣੀਆਂ ਸੁਣਾਉਣ ਆਇਆ ਹੁੰਦਾ, ਕਹਾਣੀਆਂ ਸੁਣਾ ਕੇ ਤੁਹਾਨੂੰ ਚਲਿਆ ਜਾਂਦਾ।
ਜੀ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਮੈਂ ਸਹਿਮਤ ਹੋ ਜਾਂਦਾ।
ਹਾਂਜੀ ਹਾਂਜੀ,
ਜੇ ਗੁਰੂ ਸਾਹਿਬ ਜੀ ਨੇ ਹੋਕਾ ਦੇ ਕੇ ਸੱਦਣ ਦੀ ਗੱਲ ਸੀ, ਫਿਰ ਇਹਨਾਂ ਚਾਰਾਂ ਨੇ ਥੋੜੀ, ਫਿਰ ਤਾਂ ਹੋਰ 20-50 ਦਾ ਹੋਰ ਵੀ ਜ਼ਿਕਰ ਆ ਜਾਣਾ ਸੀ।
100 ਹੋਰ ਵੀ ਆਉਣੇ, ਪਰ ਨਾਲ ਉਹਦੇ ਵੱਡਾ ਵੱਡਾ ਇਹ ਹੈ ਇਹਦੀ ਸੀਕ੍ਰੇਸੀ ਰੱਖਣ ਦਾ ਕਿ ਸਰਕਾਰ ਨੇ ਇਹ ਜ਼ਬਤ ਕਰ ਲੈਣਾ ਸੀ ਸਾਰਾ ਕੁਝ।
ਹੂੰ।
ਸਰਕਾਰ ਦੀਆਂ ਅੱਖਾਂ 'ਚ ਤਾਂ ਰੜਕ ਰਹੇ ਆ, ਤੇ ਉਹ ਹੋਕਾ ਦੇ ਕੇ ਬਾਣੀ ਇਕੱਠੀ ਕਰਾ ਕੇ ਗ੍ਰੰਥ ਬਣਾਉਣ ਦੀ ਇਜਾਜ਼ਤ ਹੀ ਨਹੀਂ ਦੇਣਗੇ।
ਜੀ।
ਹੁਣ ਵੇਖੋ, ਜਿੱਥੇ ਦਰਬਾਰ ਸਾਹਿਬ ਅੰਮ੍ਰਿਤਸਰ ਹੈ, ਉੱਥੋਂ ਰਾਮਸਰ ਅੱਜ ਤੱਕ ਐਵੇਂ ਆਪਣਾ ਪੈਦਲ ਪੈਂਡਾ ਲੱਗਦਾ, ਉਸ ਵੇਲੇ ਇੱਥੇ ਜੰਗਲ ਹੋਏਗਾ।
ਜੀ
ਉੱਥੇ ਗੁਰੂ ਸਾਹਿਬ ਲੋਕਾਂ ਦੀਆਂ ਅੱਖਾਂ ਤੋਂ ਪਾਸੇ ਕਨਾਤਾਂ ਲਾ ਕੇ ਤੇ 3 ਸਾਲ, 4 ਸਾਲ ਜਾਂ 2 ਸਾਲ, ਜਿੰਨਾ ਚਿਰ ਵੀ ਲੱਗਾ, ਉਹ ਤਿਆਰੀ ਕਰਦੇ ਆ,
ਜੀ ਜੀ ਦੂਜੇ ਧਰਮਾਂ ਵਾਲੇ ਲੋਕ ਵੀ ਤਾਰੀਫ ਕਰ ਰਹੇ ਨੇ ਗੁਰੂ ਸਾਹਿਬ ਜੀ ਦੀ।
ਤਾਰੀਫ ਕਰ ਰਹੇ ਆ।
ਆਪਣਾ ਕਰੇ ਹੋਰ ਗੱਲ ਹੁੰਦੀ ਆ ਤੇ ਦੂਜਾ ਕਰੇ ਇਹ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ ਹਾਂਜੀ। ਅੱਜ ਤਾਂ ਜਿਹੜਾ ਮਾੜਾ ਮੋਟਾ ਵੀ ਸਾਧ ਬਣ ਬੈਠਦਾ ਹੈ, ਉਹਦਾ ਲੋਕਾਂ ਦੀਆਂ ਜਨਾਨੀਆਂ ਕੋਲੋਂ ਲੱਤਾਂ ਘਟਾਉਣ ਤੱਕ ਹੀ ਸੀਮਿਤ ਰਹਿ ਗਿਆ।
ਗੁਰੂ ਨਾਨਕ ਸਾਹਿਬ ਜੀ ਤੋਂ ਜਿਹੜਾ ਸਿਧਾਂਤ ਚੱਲਿਆ ਆ ਰਿਹਾ ਸੀ, ਉਹ ਲੋਕ ਥੋੜ੍ਹਾ ਥੋੜ੍ਹਾ ਦੇਖ ਰਹੇ ਸੀ ਵੀ ਗੁਰੂ ਨਾਨਕ ਸਾਹਿਬ ਜੀ ਕੀ ਕਰ ਰਹੇ ਨੇ।
ਜੀ
ਅੱਗੇ ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ ਜੀ, ਗੁਰੂ ਰਾਮਦਾਸ ਸਾਹਿਬ ਜੀ, ਹੈ ਨਾ, ਹੌਲੀ ਹੌਲੀ ਚੱਲੇ।
ਹਾਂ
ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਵੀ ਜੇ ਇੱਕਦਮ ਹੁੰਦਾ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਨੱਪਣ ਦੀ ਕੋਸ਼ਿਸ਼ ਕਰਨੀ ਸੀ, ਦੂਜੇ ਪਾਤਸ਼ਾਹ ਨੂੰ ਵੀ ਨੱਪਣ ਦੀ ਕੋਸ਼ਿਸ਼ ਕਰਨੀ ਸੀ।
ਜੀ, ਨੱਪਣ ਕੋਸ਼ਿਸ਼ ਕਰਨੀ ਸੀ।
ਆਪਾਂ ਇੰਝ ਕਹਿ ਸਕਦੇ ਹਾਂ ਵੀ ਸਭ ਤੋਂ ਵੱਡਾ ਜਿਹੜਾ ਹੈਗਾ ਕਾਰਨ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ।
ਬਿਲਕੁਲ ਬਿਲਕੁਲ। ਗੁਰੂ ਗ੍ਰੰਥ ਦੀ ਤਿਆਰੀ।
ਬਿਲਕੁਲ ਤਿਆਰੀ ਕਰ ਲੈਣੀ ਸਾਰੀ ਗੁਰੂ ਸਾਹਿਬ ਜੀ ਨੇ, ਲੋਕਾਂ ਦੇ ਅੱਗੇ ਸੱਚ ਲੈ ਆਉਣਾ। ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪੁਰਬ ਆ ਰਿਹਾ ਜੀ।
ਜੀ
ਵੈਸੇ ਤੇ ਹਰੇਕ ਸਾਲ ਜਿਹੜੀਆਂ ਨੇ ਉਹ ਨਾਨਕਸ਼ਾਹੀ ਕੈਲੰਡਰ ਦੇ ਨਾਂ ਦੇ ਉੱਪਰ ਤਰੀਕਾਂ ਬਦਲ ਦਿੱਤੀਆਂ ਜਾਂਦੀਆਂ ਨੇ,
ਜੀ ਜੀ।
ਪਰ ਜੇ ਆਪਾਂ ਸਿਧਾਂਤ ਦੀ ਗੱਲ ਕਰੀਏ, ਸਿੱਖਿਆ ਦੀ ਗੱਲ ਕਰੀਏ, ਤਾਂ ਗੁਰੂ ਅਰਜਨ ਸਾਹਿਬ ਜੀ ਦੇ ਜਿਹੜੇ ਸ਼ਹੀਦੀ ਦੇ ਮੇਨ ਕਾਰਨ ਨੇ ਉਹ ਤੁਸੀਂ ਕਿਹੜੇ ਮੰਨਦੇ ਹੋ?
ਸਰਦਾਰ ਅਮਰਪ੍ਰੀਤ ਸਿੰਘ ਜੀ, ਇਸ ਟਾਪਿਕ 'ਤੇ ਗੱਲ ਕਰਨ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਅਸਲ ਜਿਹੜੀ ਸਿੱਖ ਕੌਮ ਦੀ ਬੁਨਿਆਦ ਬਾਬੇ ਨਾਨਕ ਨੇ ਰੱਖੀ ਹੈ ਜੀ, ਉਹਦੀ ਜਿਵੇਂ ਜਿਵੇਂ ਚੜ੍ਹਤ ਆ ਰਹੀ ਹੈ, ਤੁਸੀਂ ਵੇਖੋ ਦੂਸਰੇ ਪਾਤਸ਼ਾਹ ਕੋਲੇ ਹੁਮਾਯੂੰ ਆਉਂਦਾ, ਤੀਸਰੇ ਕੋਲੇ ਅਕਬਰ ਵੀ ਆਉਂਦਾ।
ਜੀ ਜੀ
ਰਾਜੇ ਆ ਕੇ ਨਿਰੀਖਣ ਕਰਦੇ ਆ ਵੀ ਕਰਦੇ ਕੀ ਹੈ। ਤੇ ਗੁਰੂ ਸਾਹਿਬ ਨੇ ਇਹ ਜਿਹੜੀ gurbani ਦਾ ਅਸਰ ਛੱਡਿਆ ਇਸ ਤਰੀਕੇ ਨਾਲ ਲੋਕਾਂ 'ਤੇ ਕਿ ਸਰਕਾਰ ਦਰਬਾਰੇ ਅਜੇ ਪਤਾ ਨਹੀਂ ਚੱਲਿਆ ਵੀ ਇਹ ਕੀ ਹੋ ਰਿਹਾ। ਹੁਣ ਜੇ ਉਹਨਾਂ ਨੂੰ ਸਮਝ ਪੈ ਜਾਂਦੀ ਤਾਂ ਦੂਸਰੇ ਜਾਂ ਤੀਸਰੇ ਗੁਰੂ ਵੇਲੇ ਤੋਂ ਉਹਨਾਂ ਨੇ ਇਹ ਲਹਿਰ ਨੂੰ ਕੁਚਲ ਦੇਣਾ ਸੀ।
ਜੀ
ਅਸਲ 'ਚ ਇਹ ਕ੍ਰਾਂਤੀਕਾਰੀ ਲਹਿਰ ਸੀ। ਇਹਨੂੰ ਸਾਡੇ ਲੋਕਾਂ ਨੇ, ਖਾਸ ਕਰਕੇ ਮੈਂ ਕਹਾਂਗਾ ਸਾਡੇ ਜਿਹੜੇ ਯੂਨੀਵਰਸਿਟੀਆਂ 'ਚ ਬੈਠੇ ਪ੍ਰੋਫੈਸਰ ਹੈਗੇ ਆ, ਉਹਨਾਂ ਨੇ ਇਹਨੂੰ ਬਣਾਤਾ ਸ਼ਾਂਤਮਈ ਲਹਿਰ, ਪੂਜਣ ਵਾਲੀ ਲਹਿਰ, ਅਧਿਆਤਮਿਕ ਲਹਿਰ ਬੇਸਿਕ।
ਜੀ ਨਾ ਇਨਸਾਫੀ ਕੀਤੀ ਹੈ ਇਤਿਹਾਸ ਦੇ ਨਾਲ।
ਹਾਂਜੀ। ਸੋ ਅਧਿਆਤਮਿਕ ਲਫ਼ਜ਼ ਵੀ ਅਮਰਪ੍ਰੀਤ ਸਿੰਘ ਜੀ 3 ਵਾਰੀ ਆਉਂਦਾ ਗੁਰੂ ਗ੍ਰੰਥ ਸਾਹਿਬ 'ਚ। ਅਧਿਆਤਮ ਕਰਮ ਕਰੇ ਤਾਂ ਸਾਚਾ, ਮੁਕਤ ਭੇਦ ਕਿਆ ਜਾਣੇ ਕਾਚਾ। ਤਿੰਨੋਂ ਵਾਰੀ ਇਸ ਅਧਿਆਤਮਿਕ ਲਫ਼ਜ਼ ਨੂੰ ਵੀ ਕੱਟਿਆ ਹੋਇਆ। ਅਸਲ 'ਚ ਕਾਰਨ ਇਹ ਸੀਗਾ ਕਿ ਇਹ ਲਹਿਰ ਦੀ ਚੜ੍ਹਤ ਤੇ 1582 ਵਿੱਚ ਜਦੋਂ ਲਾਹੌਰ ਦੇ ਵਿੱਚ ਕਾਲ ਪੈਂਦਾ ਤੇ ਇੱਧਰ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੀ ਉਸਾਰੀ ਹੋ ਰਹੀ ਹੈ, ਤਾਂ ਗੁਰੂ ਅਰਜਨ ਪਾਤਸ਼ਾਹ ਨੂੰ ਪਤਾ ਲੱਗਾ ਵੀ ਕਾਲ ਪਿਆ, ਤਾਂ ਉਹਨਾਂ ਨੇ ਕਿਹਾ ਵੀ ਸਿੱਖੋ, ਜੋ ਵੀ ਤੁਸੀਂ ਤਿਲ ਫੁੱਲ ਲੈ ਕੇ ਆਉਣਾ, ਆਪਾਂ ਲੋਕਾਂ ਤੇ ਸੇਵਾ ਤੇ ਲਾਉਣਾ।
ਜੀ।
ਤੇ ਸਿੱਖ ਗੁਰੂ ਅਰਜਨ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਮਹਾਰਾਜ, ਆਪਣੇ ਦਰਬਾਰ ਦੀ ਉਸਾਰੀ ਤੇ ਫਿਰ ਵਿੱਚ ਰਹਿ ਜਾਏਗੀ।
ਜੀ।
ਤੇ ਉਹਨਾਂ ਨੇ ਬੜੇ ਸੋਹਣੇ ਲਫ਼ਜ਼ ਕਹੇ। ਉਹ ਕਹਿੰਦਾ, ਸਿੱਖੋ, ਜਿਨ੍ਹਾਂ ਨੇ ਦਰਬਾਰ 'ਚ ਸਿੱਖਿਆ ਲੈਣ ਵਾਸਤੇ ਆਉਣਾ, ਜਿਨ੍ਹਾਂ ਨੇ ਦਰਬਾਰ 'ਚ ਮੱਥਾ ਟੇਕਣ ਵਾਸਤੇ ਆਉਣਾ, ਰਿਸਪੈਕਟ ਕਰਨ ਵਾਸਤੇ ਆਉਣਾ, ਜੇ ਉਹ ਹੀ ਨਾ ਰਹੇ ਤਾਂ ਆਪਾਂ ਦਰਬਾਰ ਬਣਾ ਕੇ ਕਰਨਾ ਕੀ ਹੈ?
ਵਾਹ।
ਇਹ ਸੀ ਸਿਧਾਂਤ ਜਿਹੜਾ ਸਿੱਖੀ ਦਾ, ਜਿਹੜਾ ਅਸੀਂ ਅਲੋਪ ਕਰ ਦਿੱਤਾ ਹੈ।
ਜੀ।
ਅਸੀਂ ਗੁਰਦੁਆਰੇ ਜਾਂਦੇ ਹਾਂ, ਪ੍ਰਸ਼ਾਦ ਛਕਿਆ, ਦੇਗ ਕਰਾਈ, ਮੱਥਾ ਟੇਕਿਆ, ਬੜਾ ਜ਼ੋਰ ਕੋਈ ਰੁਮਾਲਾ ਕਿਸੇ ਦੇ ਘਰੇ ਕੋਈ ਮੁੰਡਾ ਕੁੜੀ ਜੰਮਿਆ ਹੋਣਾ, ਉਹ ਰੁਮਾਲੇ ਚੜਾਇਆ ਹੋਊਗਾ। ਅਸੀਂ ਇੱਥੋਂ ਤੱਕ
ਜਿਹੜੇ ਤਕੜੇ ਨੇ ਉਹ ਸੋਨੇ ਦੇ ਚੌਰ ਚੜਾ ਦਿੰਦੇ ਨੇ, ਚੰਦੋਆ ਚੜਾ ਦਿੰਦੇ ਨੇ, ਕਈਆਂ ਚੜਾਤੀਆਂ ਸੀਗੀਆਂ ਜਿਹੜੀਆਂ ਉਹ ਖੋ ਗਈਆਂ ਸੀ ਸੋਨੇ ਦੀਆਂ।
ਚੌਰ ਚੜਾ ਦਿੰਦੇ, ਹਾਂਜੀ, ਚਲੋ ਕੋਈ ਨਹੀਂ, ਉਹ ਬੀਬੀ ਜਗੀਰ ਕੌਰ ਦੇ ਵੇਲੇ ਦੀਆਂ ਗੱਲਾਂ, ਪਤਾ ਨਹੀਂ ਕੌਣ ਲੈ ਗਿਆ ਚੱਕ ਕੇ, ਚਲੋ ਛੱਡੋ ਉਸ ਗੱਲ ਨੂੰ।
ਹਾਂਜੀ। ਜੀ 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 ਜੀ
ਉਹ ਜਦੋਂ 1582 ਦੇ ਵਿੱਚ ਉੱਥੇ ਆਪਣੇ ਗੁਰੂ ਅਰਜਨ ਪਾਤਸ਼ਾਹ ਆਪ ਜਾ ਕੇ ਲੋਕਾਂ ਦੀ ਸੇਵਾ ਕਰ ਰਹੇ ਹੈ ਤੇ ਇੱਕ ਪੁਰਤਗਾਲ ਦਾ ਪ੍ਰੀਸਟ ਆਉਂਦਾ ਜਿਹੜਾ ਉਸ ਸਾਰੇ ਸਿਚੁਏਸ਼ਨ ਨੂੰ ਦੇਖਦਾ ਤੇ ਉਹ ਆਪਣੀ ਡਾਇਰੀ 'ਚ ਲਿਖ ਕੇ ਪਿੱਛੇ ਕ੍ਰਿਸਚੀਅਨ ਦੇ ਜਿਹੜਾ ਸੈਂਟਰ ਹੈਗਾ ਰੋਮ ਦੇ ਵਿੱਚ, ਉੱਥੇ ਉਹਨੂੰ ਭੇਜਦਾ।
ਜੀ
ਜਿੰਨਾ ਚਿਰ ਲੋਕਾਂ ਦਾ ਮਸੀਹਾ ਲੋਕਾਂ ਦੇ ਮੂੰਹ 'ਚ ਆਪਣੇ ਹੱਥੀਂ ਬੁਰਕੀਆਂ ਪਾ ਰਿਹਾ, ਓਨਾ ਚਿਰ ਤੁਹਾਡੀ ਬਾਈਬਲ ਨੇ ਇਸ ਮੁਲਕ 'ਚ ਕੰਮ ਨਹੀਂ ਕਰਨਾ।
ਜੀ।
ਇਹ ਸੀ ਸਾਡੇ ਗੁਰੂ ਸਾਹਿਬਾਨ ਦੀ ਰੱਖੀ ਹੋਈ ਸਿੱਖ ਲਹਿਰ ਦੀ ਨੀਂਹ, ਜਿਹੜੀ ਗੁਰੂ ਅਰਜਨ ਪਾਤਸ਼ਾਹ ਵੇਲੇ ਪ੍ਰਤੱਖ ਲੋਕਾਂ ਦੇ ਸਾਹਮਣੇ ਹੈ।
ਗੁਰੂ ਜੀ ਜੀ।
ਅੱਜ ਤਾਂ ਜਿਹੜਾ ਮਾੜਾ ਮੋਟਾ ਵੀ ਸਾਧ ਬਣ ਬੈਠਦਾ ਹੈ, ਉਹਦਾ ਲੋਕਾਂ ਦੀਆਂ ਜਨਾਨੀਆਂ ਕੋਲੋਂ ਲੱਤਾਂ ਘਟਾਉਣ ਤੱਕ ਹੀ ਸੀਮਿਤ ਰਹਿ ਗਿਆ।
ਹੂੰ।
ਹੁਣ ਕੰਪੈਰੀਜ਼ਨ ਕਰਕੇ ਵੇਖੋ ਕਿ ਗੁਰੂ ਅਰਜਨ ਪਾਤਸ਼ਾਹ ਕੀ ਕਰ ਰਹੇ ਆ, ਆਪ ਲੋਕਾਂ ਦੀ ਸੇਵਾ ਕਰ ਰਹੇ ਆ, ਤੇ ਇੱਥੇ ਵੱਡੇ ਢਿੱਡਾਂ ਵਾਲੇ ਸਾਧ ਜਿਹੜੇ ਹੈਗੇ ਆ, ਉਹ ਲੋਕਾਂ ਦੀਆਂ ਜਨਾਨੀਆਂ ਤੋਂ ਆਪਣੀਆਂ ਲੱਤਾਂ ਘਟਾ ਰਹੇ ਆ।
ਜੀ।
ਇਹ ਕੋਈ ਹੈ?
ਦੂਜੇ ਧਰਮਾਂ ਵਾਲੇ ਲੋਕ ਵੀ ਤਾਰੀਫ ਕਰ ਰਹੇ ਨੇ ਗੁਰੂ ਸਾਹਿਬ ਜੀ ਦੀ।
ਤਾਰੀਫ ਕਰ ਰਹੇ ਆ।
ਆਪਣਾ ਕਰੇ ਹੋਰ ਗੱਲ ਹੁੰਦੀ ਆ, ਤੇ ਦੂਜਾ ਕਰੇ ਇਹ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ ਹਾਂਜੀ। ਸੋ ਇਸੇ ਤਰ੍ਹਾਂ ਹੀ ਜਦੋਂ ਚੇਚਕ ਦਾ ਪੈਂਦਾ ਆਪਣਾ ਹਮਲਾ ਹੁੰਦਾ ਹੈ ਇਸ ਇਲਾਕੇ 'ਚ, ਤਾਂ ਗੁਰੂ ਅਰਜਨ ਪਾਤਸ਼ਾਹ ਆਪ ਜਾ ਕੇ ਲੋਕਾਂ ਦੀ ਸੇਵਾ ਕਰਦੇ ਆ ਤੇ ਤਾਂ ਹੀ ਉੱਥੋਂ ਛੇਵੇਂ ਪਾਤਸ਼ਾਹ ਨੂੰ ਬਚਪਨ 'ਚ ਚੇਚਕ ਦਾ ਅਟੈਕ ਹੁੰਦਾ ਹੈ।
ਜੀ ਜੀ ਜੀ।
ਸੋ ਇਹ ਗੱਲਾਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ। ਅਸੀਂ ਸਿੱਖ ਬਣਨਾ, ਕਿਵੇਂ ਬਣਨਾ, ਕਿਹੋ ਜਿਹਾ ਬਣਨਾ, ਕਰਨਾ ਕੀ ਹੈ।
ਜੀ।
ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਇਹ ਇੰਨੀ ਤਕੜੀ ਸਿੱਖ ਲਹਿਰ ਦੀ ਉਸਾਰੀ ਹੋਈ ਤੇ ਜਿਹੜਾ ਮਾਝਾ ਸੀਗਾ, ਇਹ ਸਾਰਾ ਸਖੀ ਸਰਵਰ ਦੇ ਅਸਰ ਹੇਠਾਂ ਸੀ।
ਜੀ।
ਉਹ ਸਖੀ ਸਰਵਰ ਦਾ ਅਭਿਮਾਨ ਟੁੱਟਦਾ ਹੀ ਉਦੋਂ ਹੈ, ਉਹ ਆ ਕੇ ਗੁਰੂ ਅਰਜਨ ਪਾਤਸ਼ਾਹ ਵੇਲੇ ਫਿਰ ਪੇਸ਼ ਹੋ ਜਾਂਦਾ ਵੀ ਮਹਾਰਾਜ ਤੁਹਾਡਾ ਕੰਮ ਬਹੁਤਾ ਵਧੀਆ।
ਜੀ ਜੀ।
ਜੋ ਇਹ ਸਾਰੀ ਜਿਹੜੀ ਸਿੱਖ ਲਹਿਰ ਦੀ ਉਸਾਰੀ ਹੋਈ, ਇਹਦੀ ਰਿਪੋਰਟ ਸੈਂਟਰ ਜਹਾਂਗੀਰ ਕੋਲ ਜਾਣੀ ਹੈ।
ਜੀ।
ਤੇ ਜਿਹੜਾ ਆਪਣਾ ਨਕਸ਼ਬੰਦੀ ਵਾਲੇ, ਇਹ ਸਰਹੰਦ ਵਾਲੇ ਹੈ, ਇਹ ਪਹਿਲਾਂ ਤੋਂ ਹੀ ਇਹ ਸਮਝ ਰਹੇ ਸੀ ਇਸ ਗੱਲ ਨੂੰ ਕਿ ਇਹ ਲਹਿਰ ਕਿਸੇ ਵੇਲੇ ਸਾਡੇ ਰਾਜ ਭਾਗ ਵਾਸਤੇ ਖਤਰਨਾਕ ਹੋ ਸਕਦੀ ਹੈ।
ਜੀ, ਜੀ।
ਤਾਂ ਉਹਨਾਂ ਨੇ ਜਦੋਂ ਅਸੀਂ ਆਪਣਾ ਜਿਹੜੀ ਗੱਲ ਦਾ ਸਾਨੂੰ ਪਤਾ ਵੀ ਨਹੀਂ ਸੀਗਾ, ਇਹ ਪ੍ਰੋਫੈਸਰ ਗੰਡਾ ਸਿੰਘ ਈਰਾਨ ਦੇ ਵਿੱਚ ਪਤਾ ਨਹੀਂ ਸਾਲ ਜਾਂ 2 ਸਾਲ ਰਹਿ ਕੇ ਅਰਬੀ ਸਿੱਖ ਕੇ, ਜਾਂ ਫਾਰਸੀ ਕਹਿ ਲਓ, ਅਰਬੀ ਨਹੀਂ ਜੀ ਫਾਰਸੀ ਸਿੱਖ ਕੇ, ਉਹਨਾਂ ਦੇ ਜਿਹੜੇ ਆਪਣੇ ਇਤਿਹਾਸ ਦੇ ਵਿੱਚੋਂ ਇਹ ਚੀਜ਼ ਲੱਭ ਕੇ ਲਿਆਉਂਦੇ ਆ। ਜਹਾਂਗੀਰ ਆਪਣੀ ਤੁਜ਼ਕੇ ਜਹਾਂਗੀਰ ਦੇ ਉਹਨਾਂ ਨੇ ਪੰਨਾ ਵੀ ਦਿੱਤਾ ਹੋਇਆ ਬਈ ਇੰਨੇ ਸਫੇ 'ਤੇ ਉਹ ਲਿਖਿਆ ਹੋਇਆ ਵੀ ਮੈਂ ਬੜੇ ਚਿਰਾਂ ਤੋਂ ਸੋਚ ਰਿਹਾ ਸੀ ਇੱਕ ਹਿੰਦੂ ਆਪਣਾ ਅਰਜਨ ਨਾਮੀ ਹਿੰਦੂ ਜਿਹੜਾ ਗੋਇੰਦਵਾਲ ਦੇ ਕਿਨਾਰੇ ਬੈਠਾ ਇਸ ਤਰ੍ਹਾਂ ਆਪਣੇ ਆਪ ਨੂੰ ਲੋਕਾਂ ਦਾ ਮਸੀਹਾ ਕਹਾਉਂਦਾ ਹੈ, ਮੈਂ ਉਹਨੂੰ ਮਜਬੂਰ ਕਰਾਂ ਕਿ ਉਹ ਇਸਲਾਮ ਧਰਮ ਕਬੂਲ ਕਰ ਲਵੇ ਅਤੇ ਨਹੀਂ ਉਹਨੂੰ ਫਿਰ ਯਾਸਾ ਦੇ ਕਾਨੂੰਨ ਅਨੁਸਾਰ ਸ਼ਹੀਦ ਕੀਤਾ ਜਾਵੇ।
ਜੀ, ਹੂੰ ਹੂੰ ਜੀ,
ਇਹ ਗੱਲਾਂ ਸਾਨੂੰ ਗੰਡਾ ਸਿੰਘ ਜੀ ਦੱਸਦੇ ਆ ਅਤੇ ਨਹੀਂ ਜਿਵੇਂ ਸਰਕਾਰਾਂ ਕਰਦੀਆਂ ਹੁੰਦੀਆਂ ਵੀ ਕੋਈ ਜ਼ੁਲਮ ਕਰੋ, ਉਹਦਾ ਇਲਜ਼ਾਮ ਆਪਣੇ 'ਤੇ ਨਹੀਂ ਲੈਣਾ, ਤੀਸਰੇ 'ਤੇ ਪਾ ਦਿਓ।
ਹੂੰ ਜੀ, ਹੂੰ
ਮੈਂ ਕੋਈ BJP ਦਾ ਪ੍ਰਸ਼ੰਸਕ ਨਹੀਂ ਹੈ, ਪਰ ਇੱਕ ਵਾਰ ਸੁਸ਼ਮਾ ਸਵਰਾਜ ਚੰਡੀਗੜ੍ਹ ਤੋਂ ਜਾਂ ਦਿੱਲੀ ਦੇ ਕਿਸੇ ਗੁਰਦੁਆਰੇ ਦੀ ਸਟੇਜ ਤੋਂ ਬੋਲ ਰਹੀ ਸੀ, ਦਿੱਲੀ ਹੋਏਗਾ, ਉਹਨੇ ਕਿਹਾ ਚੰਦੂ ਮਨ ਘੜਤ ਹੈ, ਚੰਦੂ ਨੇ ਇਹ ਕੰਮ ਨਹੀਂ ਕੀਤਾ, ਇਹ ਸਰਕਾਰਾਂ ਆਪ ਕਰਦੀਆਂ, ਚੰਦੂ ਦਾ ਨਾਂ ਇਨਵੋਲਵ ਕਰਕੇ ਵੀ ਇਲਜ਼ਾਮ ਲੋਕੀ ਸਾਡੇ 'ਤੇ ਨਾ ਲਾਉਣ।
ਜੀ, ਜੀ, ਹੂੰ ਜੀ ਜੀ।
ਅਤੇ ਹੁਣ ਇੱਧਰ ਜੋ ਮੈਂ ਕੰਪੈਰੀਜ਼ਨ ਕਰਨ ਲੱਗਾ, ਜੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਨੂੰ ਮੈਂ ਦੇਖਦਾ ਤਾਂ ਜਦੋਂ ਗੁਰੂ ਅਰਜਨ ਪਾਤਸ਼ਾਹ ਦੇ ਲੜਕੇ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਸ਼ਗਨ ਆਉਂਦਾ ਉੱਥੋਂ ਦਿੱਲੀਓਂ, ਤਾਂ ਜਿਹੜੀ ਸੰਗਤ ਨੇ ਚਿੱਠੀ ਲਿਖੀ ਹੈ ਉਹ ਵੀ ਇਹੀ ਦੱਸਦੀ ਹੈ ਕਿ ਚੰਦੂ ਦਿੱਲੀ ਦਰਬਾਰ ਦਾ ਕਰਿੰਦਾ ਹੈ।
ਜੀ, ਜੀ, ਜੀ।
ਅਤੇ ਹੁਣ ਨਾਲ ਦੀ ਨਾਲ ਵੇਖੋ, ਜਦੋਂ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕਰਨਾ ਹੈ ਤੇ ਉਦੋਂ ਲਾਹੌਰ ਦਰਬਾਰ ਦਾ ਕਰਿੰਦਾ ਹੈ।
ਜੀ।
ਬੇਸਿਕਲੀ ਇਹ ਸਾਰੀ ਗੱਲ ਮਨ ਘੜਤ ਹੈਗੀ ਹੈ। ਗੁਰਬਿਲਾਸ ਪਾਤਸ਼ਾਹੀ ਛੇਵੀਂ 'ਚ ਕੋਈ ਇਤਿਹਾਸ ਨਹੀਂ ਹੈ, ਇਹ ਝੂਠ ਹੈ।
ਜੀ,
ਕਿਉਂ ਅਸੀਂ ਇੱਕ ਪੰਨਾ ਪੜ੍ਹਿਆ, ਗਾਂਹ ਗਏ, ਦੂਜਾ ਪੰਨਾ ਭੁੱਲ ਗਏ, ਤੀਜੇ 'ਤੇ ਚਲੇ ਗਏ, ਅਸੀਂ ਯਾਦ ਨਹੀਂ ਰੱਖਦੇ।
ਜੀ ਜੀ, ਸਹੀ ਗੱਲ ਹੈ
ਮੇਰਾ ਦਿਮਾਗ ਮਤਲਬ ਪਿਛਲੇ 30-40 ਸਾਲ ਤੋਂ ਇੱਦਾਂ ਹੀ ਕੰਮ ਕਰਦਾ ਕਿ ਕਿਤਾਬ ਦੇ ਪਹਿਲੇ ਜਾਂ ਤੀਜੇ ਪੰਨੇ 'ਤੇ ਕੀ ਲਿਖਿਆ ਸੀ ਅਤੇ 10ਵੇਂ ਪੰਨੇ 'ਤੇ ਕੀ ਲਿਖ ਦਿੱਤਾ। ਇਸ ਤਰ੍ਹਾਂ ਜਦੋਂ ਤੁਸੀਂ ਗੁਰੂ ਅਰਜਨ ਸਾਹਿਬ ਵਾਲਾ ਅਤੇ ਗੁਰੂ ਹਰਗੋਬਿੰਦ ਸਾਹਿਬ ਵਾਲਾ ਚੈਪਟਰ ਦੇਖੋਗੇ, ਤੁਹਾਨੂੰ ਦੋ ਗੱਲਾਂ ਉੱਥੇ ਮਿਲੀਆਂ ਮਿਲ ਜਾਣਗੀਆਂ।
ਜੀ ਜੀ ਜੀ।
ਹੁਣ ਇਹ ਗੱਲ ਸੁਸ਼ਮਾ ਸਵਰਾਜ ਠੀਕ ਕਹਿ ਗਈ ਹੈ ਵੀ ਇਹ ਚੰਦੂ ਨੇ ਕਾਰਾ ਨਹੀਂ ਕੀਤਾ, ਇਹ ਜਹਾਂਗੀਰ ਨੇ ਕੀਤਾ, ਔਰ ਇਸ ਦੀ ਪੁਸ਼ਟੀ ਪ੍ਰੋਫੈਸਰ ਗੰਡਾ ਸਿੰਘ ਵੀ ਕਰਦੇ, ਡਾਕਟਰ ਗੰਡਾ ਸਿੰਘ ਜਾਂ ਹਿਸਟੋਰੀਅਨ ਗੰਡਾ ਸਿੰਘ ਕਰਦੇ ਆਪਣੀਆਂ ਕਿਤਾਬਾਂ 'ਚ।
ਹੂੰ ਜੀ ਜੀ
ਸੋ ਸਾਨੂੰ ਸਮਝਣਾ ਚਾਹੀਦਾ ਵੀ ਅਸਲ 'ਚ ਕਹਾਣੀ ਇਹ ਅਧਿਆਤਮਿਕ ਲਹਿਰ ਨਹੀਂ ਸੀ, ਇਹ ਕ੍ਰਾਂਤੀਕਾਰੀ ਲਹਿਰ ਸੀ। ਔਰ ਜਿਹਨੇ ਅਸਰ ਆਪਣਾ ਬੰਦਾ ਸਿੰਘ ਬਹਾਦਰ ਵੇਲੇ ਦਿਖਾਇਆ, ਜਦੋਂ ਬੰਦਾ ਸਿੰਘ ਬਹਾਦਰ ਆ ਕੇ ਜਿਹੜੀਆਂ ਜਦੋਂ ਤਾਕਤ 'ਚ ਆਉਂਦਾ ਅਤੇ ਜ਼ਮੀਨਾਂ ਸਾਰੀਆਂ ਉਹ ਆਪਣੇ ਕੰਮ ਕਰਨ ਵਾਲਿਆਂ ਨੂੰ ਦਿੰਦਾ ਵੀ ਤੁਸੀਂ ਅੱਜ ਤੋਂ ਮਾਲਕ ਹੈ, ਇਹ ਜ਼ਗੀਰਦਾਰੀ ਸਿਸਟਮ ਖਤਮ।
ਜੀ
ਸੋ ਇਹੀ ਸੀ ਵੰਡ ਖਾਣਾ, ਵੰਡ ਛਕਣਾ, ਵੰਡ ਕੇ ਖਾਣਾ।
ਜੀ, ਜੀ।
ਫਿਰ ਇਕੱਲਾ ਇਹ ਜ਼ਮੀਨਾਂ ਦੀ ਨਹੀਂ ਗੱਲ, ਸਿੱਖ ਧਰਮ ਦੇ ਵਿੱਚ ਜੇ ਤੁਹਾਡੇ ਕੋਲ ਗਿਆਨ ਵੀ ਹੈ ਤਾਂ ਉਹ ਵੀ ਵੰਡਣ ਦੀ ਲੋੜ ਹੈ, ਇਹ ਵੀ ਵੰਡਣਾ ਹੈ ਸਾਰਿਆਂ ਨੂੰ।
ਜੀ, ਬਿਲਕੁਲ।
ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਇਹ ਸਾਨੂੰ ਭੁਲਾ ਦਿੱਤਾ।
ਸ਼ਬਦ ਵਿਚਾਰ
ਕੋਈ ਵੀ ਸਟੇਜ 'ਤੇ ਬੈਠ ਕੇ ਪ੍ਰਚਾਰ ਕੇ ਨਹੀਂ ਕਹੇਗਾ ਕਿ ਤੁਸੀਂ ਸ਼ਬਦ ਦੀ ਵਿਚਾਰ ਕਰੋ, ਉਹ ਕਹਾਣੀਆਂ ਸੁਣਾਉਣ ਆਇਆ ਹੁੰਦਾ, ਕਹਾਣੀਆਂ ਸੁਣਾ ਕੇ ਤੁਹਾਨੂੰ ਚਲਿਆ ਜਾਂਦਾ।
ਜੀ, ਸਹੀ ਗੱਲ ਹੈ।
ਸੋ ਇਹ ਗੱਲਾਂ ਸਾਨੂੰ ਮੁੱਖ ਦੇਖ ਰੱਖਣੀਆਂ ਚਾਹੀਦੀਆਂ ਵੀ ਲਹਿਰ ਕੀ ਸੀ, ਲਹਿਰ ਦੇ ਅਸਰ ਕੀ ਹੋਏ ਲੋਕਾਂ ਤੇ।
ਜੀ ਜੀ
ਤੇ ਕ੍ਰਿਸਚੀਅਨ ਲੋਕ ਥਰ ਥਰ ਕੰਬਦੇ ਆ ਵੀ ਲੋਕਾਂ ਦਾ ਮਸੀਹਾ ਆਪ ਬੈਠਾ ਲੋਕਾਂ ਨੂੰ ਰੋਟੀ ਖਵਾ ਰਿਹਾ, ਇੱਥੇ ਤੁਹਾਡੀ ਬਾਈਬਲ ਨੇ ਕੰਮ ਨਹੀਂ ਕਰਨਾ।
ਜੀ ਜੀ, ਬਹੁਤ ਵੱਡੀ ਗੱਲ ਸੀ ਜੀ ਇਹ।
ਇਹ ਬਹੁਤ ਵੱਡੀ ਗੱਲ ਸੀ। ਹਾਂਜੀ,
ਤੁਸੀਂ ਆਪਾਂ ਜਿਵੇਂ ਚੰਦੂ ਦੀ ਗੱਲ ਕਰਦੇ ਹਾਂ, ਤੁਸੀਂ ਕਿਹਾ ਚੰਦੂ ਵਰਗੇ ਵੀ ਜਿਹੜੇ ਨੇ ਉਹ ਮੋਹਰੇ ਬਣਾ ਲਏ ਜਾਂਦੇ ਨੇ, ਉਹਨਾਂ ਨੂੰ ਵਰਤਿਆ ਜਾਂਦਾ, ਕਦੇ ਇੱਧਰ ਦਿੱਲੀ ਵਾਲੇ ਵਰਤ ਲੈਂਦੇ ਨੇ, ਕਦੇ ਉੱਧਰਲੇ ਵਰਤ ਲੈਂਦੇ ਨੇ।
ਮੋਹਰੇ ਬਣਾਏ ਜਾਂਦੇ। ਜੀ ਜੀ
ਫਿਰ ਜਿਹੜੇ ਅਜਿਹੇ ਲੋਕ ਹੁੰਦੇ ਨੇ ਉਹ ਲੁੱਤੀਆਂ ਲਾਉਂਦੇ ਨੇ ਜਾ ਜਾ ਕੇ, ਉਹ ਜਾ ਜਾ ਕੇ ਦਰਬਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ, ਉਹਨਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਵੀ ਸਰਕਾਰੀ ਤੌਰ ਤੇ ਲੋਕ ਹੁੰਦੇ ਨੇ ਉਹਨਾਂ ਨੂੰ ਵੀ ਜਾ ਜਾ ਕੇ ਉਹਨਾਂ ਨੇ ਲੁੱਤੀਆਂ ਲਾਉਣੀਆਂ ਹੁੰਦੀਆਂ ਨੇ, ਇਹੀ ਕੰਮ ਹੁੰਦੇ ਨੇ ਇਹਨਾਂ ਦੇ।
ਹਾਂਜੀ। ਤੁਸੀਂ ਵੇਖੋ ਨਾ ਜੀ, ਜਿਹੜਾ ਛੋਟੇ ਲੈਵਲ ਦਾ ਮੁਖਬਰ ਹੁੰਦਾ ਉਹ ਨੰਬਰਦਾਰ, ਜਿਹੜਾ ਵੱਡੇ ਲੈਵਲ ਦਾ ਮੁਖਬਰ ਉਹ ਜੈਲਦਾਰ।
ਜੀ ਜੀ, ਜੈਲਦਾਰ।
ਇਹ ਜੈਲਦਾਰੀਆਂ ਤੇ ਆਪਣੀਆਂ ਜਿਹੜੇ ਨੰਬਰਦਾਰੀਆਂ ਇਹ ਨਿਕਲੀਆਂ ਅੰਗਰੇਜ਼ਾਂ ਦੇ ਟਾਈਮ 'ਚ, ਉਸੇ ਵਿੱਚੋਂ ਹੀ ਨਿਕਲੀਆਂ ਹੋਈਆਂ।
ਜੀ ਜੀ ਜੀ, ਬਿਲਕੁਲ।
ਮੁਖਬਰ ਬੇਸਿਕਲੀ ਇਹ ਮੁਖਬਰ ਸੀ।
ਜੀ ਜੀ
ਹੁਣ ਸਾਨੂੰ ਨਹੀਂ ਪਤਾ ਵੀ ਇਹ ਸਾਡੇ ਆਪਣਾ ਜਿਹੜੇ ਵੱਡੇ ਨੁਮਾਇੰਦੇ ਬਣ ਗਏ, ਅਸੀਂ ਉਹਨੂੰ ਆਪਦਾ ਸਾਰਾ ਭੇਦ ਦੱਸੀ ਜਾਂਦੇ ਹਾਂ।
ਜੀ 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 ਜੀ। ਜਿਵੇਂ ਇਹਦਾ ਜਿਹੜਾ ਮੁੰਡਾ ਸੀ ਕਰਮਚੰਦ, ਜਦੋਂ ਕਰਮਚੰਦ ਦਾ ਨਾਂ ਆਉਂਦਾ ਤਾਂ ਗਾਂਧੀ ਯਾਦ ਆ ਜਾਂਦਾ, ਕਰਮਚੰਦ ਗਾਂਧੀ।
ਪਰ ਹਾਂਜੀ ਹਾਂਜੀ
ਕਰਮਚੰਦ ਜਿਹੜਾ ਮੁੰਡਾ ਸੀ ਉਹ ਹਰਗੋਬਿੰਦ ਪਾਤਸ਼ਾਹ ਦੇ ਉੱਪਰ ਹਮਲਾ ਵੀ ਕਰਵਾਉਂਦਾ ਰੋਹੀਲੇ ਪਿੰਡ ਦੇ ਵਿੱਚ, ਬਟਾਲੇ ਨੇੜੇ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮਤਲਬ ਇੱਥੋਂ ਪਤਾ ਲੱਗਦਾ ਵੀ ਇਹ ਲੋਕ ਜਿਹੜੇ ਹੁੰਦੇ ਨੇ ਇਹ ਦੋਗਲੇ ਹੁੰਦੇ ਨੇ, ਉੱਧਰ ਵੀ ਭੁਗਤ ਜਾਂਦੇ ਨੇ, ਉੱਧਰ ਵੀ ਭੁਗਤ ਜਾਂਦੇ। ਤੇ ਇਹਨਾਂ ਦੇ ਰਿਸ਼ਤੇਦਾਰ ਸੀ ਸੁੱਚਾਨੰਦ ਖੱਤਰੀ।
ਸੁੱਚਾਨੰਦ ਖੱਤਰੀ ਨਾਲੇ ਸਭ ਤੋਂ ਵੱਡੇ ਮੁਖਬਰ ਹੋਏ ਜੀ ਜੰਡਿਆਲੇ ਗੁਰੂ ਕੋਈ ਵਾਲੇ, ਜਿੱਥੋਂ ਬਾਲੇ ਵਾਲੀ ਸਾਖੀ ਪੈਦਾ ਹੁੰਦੀ ਹੈ।
ਹਾਂ ਬਿਲਕੁਲ ਬਿਲਕੁਲ ਜੀ, ਬਾਲੇ ਵਾਲੇ ਉੱਥੋਂ ਹੀ ਨਿਕਲਦੀ ਹੈ ਸਾਰੀ ਕਹਾਣੀ।
ਹਾਂ, ਉੱਥੋਂ ਨਿਕਲਦੀ ਹੈ ਸਾਰੀ।
ਜੀ
ਉਹ ਗੁਰੂ ਘਰ ਦੇ ਇਹ ਮਿਸਲਾਂ ਵਾਲੇ, ਮਿਸਲਾਂ ਜਦੋਂ ਕਾਮਯਾਬ ਹੁੰਦੀਆਂ ਤੇ ਉਹਨਾਂ ਨੇ ਵੇਖਿਆ ਵੀ ਆਪਣੇ ਵੱਡੇ ਮੁਖਬਰਾਂ ਨੂੰ ਹੁਣ ਸੋਧੀਏ।
ਜੀ
ਹੁਣ ਵੇਖੋ ਮਿਸਲਾਂ ਦੇ ਸਰਦਾਰਾਂ ਦੇ ਵਿੱਚ ਵੀ ਮੁਖਬਰ ਬੈਠੇ ਆ, ਉਹਨਾਂ ਨੇ ਜਾ ਕੇ ਉਹਨੂੰ ਦੱਸਦਾ ਤੇ ਜੰਡਿਆਲੇ ਵਾਲੇ ਸਾਰੇ ਭੱਜ ਕੇ ਆਪਣੇ ਚਲੇ ਗਏ ਲਾਹੌਰ, ਬਚ ਗਏ।
ਜੀ ਜੀ ਜੀ। ਉਹ ਮੇਨ ਗੱਲ ਤਾਂ ਇਹ ਸੀ ਵੀ ਗੁਰੂ ਨਾਨਕ ਸਾਹਿਬ ਜੀ ਤੋਂ ਜਿਹੜਾ ਸਿਧਾਂਤ ਚੱਲਿਆ ਆ ਰਿਹਾ ਸੀ, ਉਹ ਲੋਕ ਥੋੜ੍ਹਾ ਥੋੜ੍ਹਾ ਦੇਖ ਰਹੇ ਸੀ ਵੀ ਗੁਰੂ ਨਾਨਕ ਸਾਹਿਬ ਜੀ ਕੀ ਕਰ ਰਹੇ ਨੇ, ਅੱਗੇ ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ ਜੀ, ਗੁਰੂ ਰਾਮਦਾਸ ਸਾਹਿਬ ਜੀ, ਹੈ ਨਾ, ਹੌਲੀ ਹੌਲੀ ਚੱਲੇ।
ਜੀ। ਹਾਂ
ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਵੀ ਜੇ ਇੱਕਦਮ ਹੁੰਦਾ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਨੱਪਣ ਦੀ ਕੋਸ਼ਿਸ਼ ਕਰਨੀ ਸੀ, ਦੂਜੇ ਪਾਤਸ਼ਾਹ ਨੂੰ ਵੀ ਨੱਪਣ ਦੀ ਕੋਸ਼ਿਸ਼ ਕਰਨੀ ਸੀ।
ਜੀ, ਨੱਪਣ ਕੋਸ਼ਿਸ਼ ਕਰਨੀ ਸੀ।
ਆਪਾਂ ਇੰਝ ਕਹਿ ਸਕਦੇ ਹਾਂ ਵੀ ਸਭ ਤੋਂ ਵੱਡਾ ਜਿਹੜਾ ਹੈਗਾ ਕਾਰਨ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ।
ਬਿਲਕੁਲ ਬਿਲਕੁਲ। ਗੁਰੂ ਗ੍ਰੰਥ ਦੀ ਤਿਆਰੀ।
ਬਿਲਕੁਲ ਤਿਆਰੀ ਕਰ ਲੈਣੀ ਸਾਰੀ ਗੁਰੂ ਸਾਹਿਬ ਜੀ ਨੇ, ਲੋਕਾਂ ਦੇ ਅੱਗੇ ਸੱਚ ਲੈ ਆਉਣਾ।
ਹਾਂਜੀ, ਹੁਣ ਕੌਮ ਘੜੀ ਜਾ ਰਹੀ ਹੈ ਦੁਨੀਆ 'ਚ।
ਆਪਾਂ ਇਹ ਗੱਲ ਕਰਦੇ ਹਾਂ ਜੀ।
ਮੈਂ ਜਿੰਨਾ ਕੁ ਮੈਂ ਪੜ੍ਹਿਆ ਜੀ, ਮੈਂ ਦੱਸ ਦਿੰਦਾ ਵੀ ਦੁਨੀਆ 'ਚ ਇਹ ਸਿਰਫ ਇੱਕ ਸਿੱਖ ਕੌਮ ਹੈ। ਸਿੱਖ ਕੌਮ ਦਾ ਪਰਪੱਕ ਸਰੂਪ ਆਉਣ ਤੋਂ ਪਹਿਲਾਂ ਉਹਦਾ ਸਿਧਾਂਤ ਘੜ ਕੇ ਪੇਸ਼ ਕਰਤਾ, ਨਹੀਂ ਤਾਂ ਕੌਮਾਂ ਦਾ ਸਿਧਾਂਤ ਬਾਅਦ 'ਚ ਬਣਦਾ ਹੁੰਦਾ।
ਜੀ ਬਿਲਕੁਲ ਬਿਲਕੁਲ
ਤੇ ਗੁਰੂ ਅਰਜਨ ਪਾਤਸ਼ਾਹ ਕਿੰਨੇ ਸੂਝਵਾਨ ਸਿੱਖ ਸੀ ਕਿ ਉਹਨਾਂ ਨੇ ਸਿੱਖ ਕੌਮ ਦਾ ਸਿਧਾਂਤ ਪਹਿਲਾਂ ਬਣਾਇਆ, ਸਿੱਖ ਕੌਮ ਦੀ ਘੜਤ ਜੀ ਘੜੀ ਜਾ ਰਹੀ ਹੈ, ਪੇਸ਼ ਕਰਤਾ।
ਜੀ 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 ਜੀ
ਬਾਬੇ ਨਾਨਕ ਦੇ ਵੇਲੇ ਤੋਂ ਹੀ ਆ ਰਿਹਾ, ਪਰ ਪੰਜਵੇਂ ਪਾਤਸ਼ਾਹ ਨੇ ਤਾਂ ਮੋਹਰ ਲਾਤੀ।
ਜੀ ਜੀ
ਹੁਣ ਵੇਖੋ, ਇਹਦੇ ਨਾਲ ਆਪਾਂ ਇੱਕ ਗੱਲ ਉਹ ਬਾਣੀ ਇਕੱਠੀ ਕਰਾਉਣ ਵਾਲੀ ਹੋਰ ਜੋੜ ਲਈਏ।
ਜੀ
1601 ਦੇ ਵਿੱਚ ਤਿਆਰੀ ਕੀਤੀ 4 ਚ ਕੰਪਲੀਟ ਹੁੰਦਾ ਤੇ 6 ਚ ਸ਼ਹਾਦਤ ਹੁੰਦੀ ਹੈ।
ਜੀ। ਜੀ। ਜੀ।
ਤੇ ਹੁਣ ਅਸਲ ਕਾਰਨ ਹੈ ਗੁਰੂ ਗ੍ਰੰਥ ਸਾਹਿਬ ਦੀ ਤਿਆਰੀ।
ਜੀ।
ਹੁਣ ਇਹਦੇ ਨਾਲ ਮੈਂ ਹੁਣੇ ਇੱਕ ਲੇਖ ਲਿਖ ਕੇ ਪਾ ਕੇ ਆਇਆ ਵੀ ਪੀਲੂ ਕਾਨਾ ਛੱਜੂ, ਇਹ ਜਿਹੜੇ ਸ਼ਾਹ ਹੁਸੈਨ ਭਗਤ ਸੀਗੇ, ਇਹ ਸਾਰੇ ਚਾਰੋਂ ਜਦ ਸੱਦੇ ਗਏ, ਇਹ ਗੁਰਬਿਲਾਸ ਪਾਤਸ਼ਾਹੀ ਛੇਵੀਂ ਜ਼ਿਕਰ ਵੀ ਆਉਂਦਾ ਤੇ ਇਹ ਆਪਣੇ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ 'ਚ ਵੀ ਕਿਸੇ 'ਚ ਆਉਂਦਾ, ਦੋ ਇਹ ਮਿਲਦੇ ਇੱਧਰ।
ਜੀ। ਜੀ ਜੀ।
ਤੇ ਉਹ ਅਸਲ 'ਚ ਕਹਾਣੀ ਗਲਤ ਹੈ।
ਹੂੰ।
ਹੋਕਾ ਦੇ ਕੇ ਗੁਰੂ ਗ੍ਰੰਥ ਸਾਹਿਬ ਦੀ ਤਿਆਰੀ ਨਹੀਂ ਕੀਤੀ ਗਈ, ਨਾ ਇਹਨਾਂ ਨੂੰ ਸੱਦਿਆ ਗਿਆ, ਨਾ ਕਿਸੇ ਨੂੰ ਸੱਦਿਆ ਗਿਆ।
ਜੀ। ਆਹ ਫਿਰ ਤੇ ਹੋਰ ਬਹੁਤ ਆਉਣੇ ਸੀ ਫਿਰ ਤੇ। ਮੰਨ ਲਓ ਜੇ ਆਪਾਂ ਹੋਕਾ ਦੇ ਕੇ ਸੱਦਣ ਦੀ ਗੱਲ ਹੁੰਦੀ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਮੈਂ ਸਹਿਮਤ ਹੋ ਜਾਂਦਾ।
ਹਾਂਜੀ ਹਾਂਜੀ,
ਜੇ ਗੁਰੂ ਸਾਹਿਬ ਜੀ ਨੇ ਹੋਕਾ ਦੇ ਕੇ ਸੱਦਣ ਦੀ ਗੱਲ ਸੀ, ਫਿਰ ਇਹਨਾਂ ਚਾਰਾਂ ਨੇ ਥੋੜੀ, ਫਿਰ ਤਾਂ ਹੋਰ 20-50 ਦਾ ਹੋਰ ਵੀ ਜ਼ਿਕਰ ਆ ਜਾਣਾ ਸੀ।
100 ਹੋਰ ਵੀ ਆਉਣੇ, ਪਰ ਨਾਲ ਉਹਦੇ ਵੱਡਾ ਵੱਡਾ ਇਹ ਹੈ ਇਹਦੀ ਸੀਕ੍ਰੇਸੀ ਰੱਖਣ ਦਾ ਕਿ ਸਰਕਾਰ ਨੇ ਇਹ ਜ਼ਬਤ ਕਰ ਲੈਣਾ ਸੀ ਸਾਰਾ ਕੁਝ।
ਹੂੰ।
ਸਰਕਾਰ ਦੀਆਂ ਅੱਖਾਂ 'ਚ ਤਾਂ ਰੜਕ ਰਹੇ ਆ, ਤੇ ਉਹ ਹੋਕਾ ਦੇ ਕੇ ਬਾਣੀ ਇਕੱਠੀ ਕਰਾ ਕੇ ਗ੍ਰੰਥ ਬਣਾਉਣ ਦੀ ਇਜਾਜ਼ਤ ਹੀ ਨਹੀਂ ਦੇਣਗੇ।
ਜੀ।
ਹੁਣ ਵੇਖੋ, ਜਿੱਥੇ ਦਰਬਾਰ ਸਾਹਿਬ ਅੰਮ੍ਰਿਤਸਰ ਹੈ, ਉੱਥੋਂ ਰਾਮਸਰ ਅੱਜ ਤੱਕ ਐਵੇਂ ਆਪਣਾ ਪੈਦਲ ਪੈਂਡਾ ਲੱਗਦਾ।
ਜੀ
ਉਸ ਵੇਲੇ ਇੱਥੇ ਜੰਗਲ ਹੋਏਗਾ, ਉੱਥੇ ਗੁਰੂ ਸਾਹਿਬ ਲੋਕਾਂ ਦੀਆਂ ਅੱਖਾਂ ਤੋਂ ਪਾਸੇ ਕਨਾਤਾਂ ਲਾ ਕੇ ਤੇ 3 ਸਾਲ, 4 ਸਾਲ ਜਾਂ 2 ਸਾਲ, ਜਿੰਨਾ ਚਿਰ ਵੀ ਲੱਗਾ, ਉਹ ਤਿਆਰੀ ਕਰਦੇ ਆ।
ਜੀ। ਹੂੰ। ਜੀ। ਜੀ।
ਪਿਓ ਦਾਦੇ ਕਾ ਡਿੱਠਾ ਖੋਲ ਖਜ਼ਾਨਾ, ਤਾਂ ਮੇਰਾ ਮਨ ਭਇਆ ਨਦਾਨਾ।
ਜੀ
ਗੁਰੂ ਸਾਹਿਬ ਦਾ ਆਪਣਾ ਸ਼ਲੋਕ ਜਿਹੜਾ ਹੈਗਾ ਉਹ ਇਹ ਦੱਸਦਾ ਹੈ ਵੀ ਬਾਣੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦੂਜੇ, ਤੀਜੇ, ਚੌਥੇ ਤੇ ਪੰਜਵੇਂ ਕੋਲ ਪਹੁੰਚੀ, ਤਾਂ ਹੀ ਉਹ ਲਿਖਦੇ ਖੋਲ ਡਿੱਠਾ ਖਜ਼ਾਨਾ, ਨਹੀਂ ਤਾਂ ਇਕੱਠਾ ਕਰਾਇਆ ਖਜ਼ਾਨਾ ਕਿ ਲਿਖਦੇ ਨੇ।
ਜੀ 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 ਜੀ। ਪਿਓ ਦਾਦੇ ਕਾ, ਪਿਓ ਦਾਦੇ ਕਾ ਖੋਲ ਡੇਠਾ ਖਜ਼ਾਨਾ,
ਹਾਂ, ਪਿਓ ਦਾਦੇ ਦਾ ਬਾਬੇ ਨਾਨਕ ਤੋਂ ਜਿਹੜਾ ਖਜ਼ਾਨਾ ਸੀ ਮੇਰੇ ਕੋਲ ਆ ਗਿਆ, ਇਹਨੂੰ ਮੈਂ ਜਦੋਂ ਵੇਖਿਆ ਤੇ ਮੈਂ ਮਨ ਗਦ ਗਦ ਹੋ ਗਿਆ।
ਰਤਨ ਲਾਲ, ਉਹ ਵੀ ਗੱਲ, ਉਹ ਵੀ ਗੱਲ ਕੀਤੀ ਬਿਲਕੁਲ।
ਜਾਂ ਕਾ ਕਛੂ ਨਾ ਮੋਲ। ਚਲੋ ਲੋਕ ਸ਼ਲੋਕ ਵੱਡਾ, ਆਪਾਂ ਅੱਗੇ ਵੀ ਹੋਰ ਗੱਲ ਕਰਨੀ। ਇਹ ਸਾਰਾ ਸ਼ਲੋਕ ਇਹ ਧਿਆਨ 'ਚ ਰੱਖਣ ਵਾਲੀ ਗੱਲ ਹੈ ਵੀ ਬਾਣੀ ਕੀ ਕਹਿੰਦੀ। ਬਾਣੀ ਆਪ ਬੋਲ ਕੇ ਦੱਸਦੀ ਹੈ ਵੀ ਇਕੱਠੀ ਨਹੀਂ ਕਰਾਈ ਗਈ।
ਜੀ
ਉਹ ਮੈਂ ਜੀ ਉਹ ਲੇਖ ਲਿਖਣ ਤੋਂ ਪਹਿਲਾਂ ਮੈਂ ਗੂਗਲ ਤੇ ਜਾ ਕੇ ਸਰਚ ਕੀਤੀ, ਸ਼ਾਹ ਹੁਸੈਨ ਕਾਫੀ ਵੱਡਾ ਉਹਨਾਂ ਦਾ ਕਵੀ ਹੋਇਆ, ਉਹ 1599 ਦੇ ਵਿੱਚ ਮਰ ਜਾਂਦਾ ਹੈ।
ਜੀ ਜੀ। ਉਹ ਕਿੱਥੋਂ ਆ ਗਿਆ ਫਿਰ?
ਉਹ ਕਿੱਥੋਂ ਆ ਗਿਆ? 1601 ਦੇ ਵਿੱਚ ਜੇ ਇਹਨਾਂ ਨੇ ਗੁਰੂ ਸਾਹਿਬ ਨੇ ਹੋਕਾ ਦਿੱਤਾ ਹੋਵੇ ਫਰਜ਼ ਕਰੋ, ਤੇ 1599 ਚ ਤਾਂ ਉਹਦੀ ਡੈਥ ਹੋ ਜਾਂਦੀ ਹੈ।
ਜੀ,
ਤੇ ਜਿਹੜਾ ਪੀਲੂ ਹੈਗਾ ਉਹ ਸ਼ਾਹ ਹੁਸੈਨ ਤੋਂ 40 ਸਾਲ ਉਮਰ 'ਚ ਛੋਟਾ ਹੈ।
ਜੀ।
ਤੇ ਹੁਣ ਜਦੋਂ ਆਪਾਂ ਕਵੀ ਵੀ ਇੱਕ ਦੂਜੇ ਨਾਲ ਉਦੋਂ ਹੀ ਬੈਠ ਕੇ ਗੱਲਾਂ ਬਾਤਾਂ, ਉਹਨਾਂ ਦੇ ਵਿਚਾਰ ਮਿਲਦੇ ਹੁੰਦੇ ਜਦੋਂ ਹਮ ਉਮਰ ਹੋਣ, ਫਿਰ ਉਹ ਹਮ ਸਫਰ ਬਣਦੇ।
ਜੀ,
ਪਹਿਲਾਂ ਹਮ ਉਮਰ, ਫਿਰ ਹਮ ਸਫਰ।
ਜੀ।
ਹੁਣ ਜਿਹੜਾ 40 ਸਾਲ ਵੈਸੇ ਹੀ ਛੋਟਾ, ਜਦੋਂ ਉਹ 60 ਸਾਲ ਦਾ ਹੋ ਕੇ ਮਰਦਾ ਸ਼ਾਹ ਹੁਸੈਨ, ਤੇ ਉਹ ਤਾਂ ਉਦੋਂ 18 19 ਸਾਲ, 20 ਸਾਲ ਦਾ ਹੀ ਹੋਏਗਾ ਪੀਲੂ।
ਹਾਂ,
ਤੇ 18 19 20 ਸਾਲ ਦੇ ਨੇ ਪੋਇਟਰੀ ਕਿਹੜੀ ਬਣਾਉਣੀ ਸੀ?
ਸੋ ਇਸ ਕਰਕੇ ਇਹ ਇਤਿਹਾਸਕ ਤੱਥ ਇਹ ਦੱਸਦੇ ਆ।
ਸਹੀ ਗੱਲ ਹੈ।
ਇਹ ਮੈਂ ਜਿਹੜੇ ਉਹ ਦੂਜੇ ਆਪਣਾ ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ, ਸ਼ਾਹ ਹੁਸੈਨ ਬਾਰੇ ਆਪਾਂ ਗੱਲ ਕਰ ਲਈ ਆ।
ਜੀ।
ਦੂਜੇ ਪੀਲੂ ਦਾ ਵੀ ਡੇਟ ਆਫ ਬਰਥ ਤੇ ਡੈਥ ਮਿਲ ਜਾਂਦੀ ਹੈ, ਦੂਜਿਆਂ ਦੋਵਾਂ ਦੀ ਮਿਲਦੀ ਨਹੀਂ ਹੈ। ਮੈਂ ਲਾਹੌਰ ਵੀ, ਮੇਰੀ ਜਾਣ ਪਛਾਣ ਹੈਗੀ, ਲਾਹੌਰ ਵੀ ਕਰਕੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿੰਨੀ ਕੁ ਇਨਫੋਰਮੇਸ਼ਨ ਮਿਲੀ ਉਹ ਮੈਂ ਆਪਣੇ ਲਿਸਟ 'ਚ ਪਾਤੀ ਹੈ।
ਜੀ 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 ਜੀ
ਸੋ ਸਾਰੀ ਗੱਲ ਇਹ ਮੁੱਕਦੀ ਗੱਲ ਇਹ ਹੈ ਜੀ, ਗੁਰੂ ਗ੍ਰੰਥ ਸਾਹਿਬ ਦੀ ਤਿਆਰੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਪਤਾ ਹੈ ਲਿਖਣਾ ਕਿੱਥੇ।
ਜੀ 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 ਜੀ
ਇਹ ਬਹੁਤ ਸੀਕਰੇਟ ਲਿਖ ਕੇ ਇਹਦੀਆਂ ਨਾਲ ਦੀ ਨਾਲ 4-5 ਕਾਪੀਆਂ ਹੋਰ ਕਰਾ ਕੇ ਜਿਹੜੀ ਓਰੀਜਨਲ ਹੈ ਉਹ ਕਿਧਰੇ ਦੂਰ ਦਰਾਡੇ ਲੋਕਾਂ ਦੇ ਸਾਹਮਣੇ, ਮਤਲਬ ਮੇਰਾ ਮੰਨਣਾ ਇਹ ਹੈ ਉਹ ਲੋਕਾਂ ਦੇ ਸਾਹਮਣੇ ਨਹੀਂ ਪ੍ਰਕਾਸ਼ ਕੀਤੀ ਗਈ, ਕਿਉਂਕਿ ਸਰਕਾਰ ਕਿਸੇ ਵੇਲੇ ਵੀ ਚੜ੍ਹ ਕੇ ਆ ਸਕਦੀ ਹੈ ਤੇ ਗੁਰੂ ਅਰਜਨ ਪਾਤਸ਼ਾਹ ਨੂੰ ਪਤਾ ਹੈ ਵੀ ਇਹਨਾਂ ਨੇ ਕਰਨਾ ਹੈ।
ਜੀ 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 ਜੀ।
ਇਸ ਕਰਕੇ ਉਹਨਾਂ ਨੇ ਇਹਦੀਆਂ ਹੱਥ ਲਿਖਤ ਜਿਹੜੀਆਂ ਆਪਣੀਆਂ ਕਾਪੀਆਂ ਸੀ ਉਹ ਪਹਿਲਾਂ ਕਰਾ ਕੇ ਅੱਡੋ ਅੱਡ ਥਾਵਾਂ ਥਾਵਾਂ 'ਤੇ ਵੰਡਤੀਆਂ ਵੀ ਜੇ ਕਿਧਰੇ ਕਿਧਰੇ ਇਹ ਸਰਕਾਰ ਇਹ ਕਰਨ ਵੀ ਲੱਗ ਪਏ ਵੀ ਗ੍ਰੰਥ ਨੂੰ ਜ਼ਬਤ ਕਰਨਾ, ਤਾਂ ਕੋਈ ਨਾ ਕੋਈ ਕਾਪੀ ਬਚ ਜਾਵੇ।
ਹਾਂ, ਮੇਨ ਜਿਹੜੀ ਚੀਜ਼ ਸੀ ਵੀ ਇਹੀ ਚੀਜ਼ ਸਰਕਾਰਾਂ ਨੂੰ ਰੜਕਦੀ ਸੀ, ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਤੋਂ ਹੀ ਰੜਕਦੀ ਸੀ ਜੀ ਆਪਾਂ ਗੱਲ ਕਰੀਏ।
ਸੋ ਰੜਕਦੀ ਹੈ। ਤੁਸੀਂ ਦੇਖੋ ਨਾ ਜੀ, ਇਹ ਉਹਨਾਂ ਨੇ ਕਿਧਰੇ ਨਹੀਂ ਲਿਖਿਆ ਵੀ ਲੋਕੋ ਤਕੜੇ ਹੋ ਕੇ ਤੇ ਰਾਜ ਪਲਟਾ ਕਰਨਾ, ਪਰ ਉਹ ਬਾਣੀ ਦੇ ਵਿੱਚ ਭਰਿਆ ਹੋਇਆ ਹੈ ਵੀ ਰਾਜੇ ਛੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨੇਂਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋ ਚੱਟ ਜਾਓ।
ਜੀ। ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ, ਤੇ ਉਹ ਚੱਟ ਜਾਓ, ਬਿਲਕੁਲ ਜੀ।
ਹੁਣ ਕਿੱਡੀ ਵੱਡੀ ਗੱਲ ਹੈ, ਇਹਦਾ ਅਸਰ ਸਾਨੂੰ ਸਮਝਣਾ ਪੈਣਾ ਹੈ ਵੀ ਇਹਦਾ ਅਸਲ 'ਚ ਭਾਵ ਕੀ ਹੈ
ਜੀ ਜੀ। ਕਾਰਨ ਇਹੀ ਬਣਦੇ ਨੇ। ਜਿਵੇਂ ਮੈਂ ਨਾ ਕਈ ਵਾਰ ਸੋਚਦਾ ਹੁੰਦਾ, ਮੈਂ ਵੈਸੇ ਗਾਹੇ ਬਗਾਹੇ ਵੀਰਾਂ ਨਾਲ ਜਿਵੇਂ ਨਰਸਿੰਗ ਕਾਲਜ ਦੇ ਵਿੱਚ ਮੈਂ ਜਾਂਦਾ, ਮੈਂ ਗੱਲ ਵੀ ਕਰਦਾ ਹੁੰਦਾ ਬਈ ਜੇ ਗੁਰੂ ਸਾਹਿਬ ਜੀ ਸਾਰੀ ਦੁਨੀਆ ਨੂੰ ਜਪ ਤਪ ਕਰਵਾ ਰਹੇ ਨੇ, ਸਿਮਰਨ ਕਰਵਾ ਰਹੇ ਨੇ, ਤਾਂ ਇਹਦੇ ਵਿੱਚ ਰਾਜਿਆਂ ਨੂੰ ਕੀ ਇਤਰਾਜ਼ ਹੋ ਸਕਦਾ?
ਜੀ।
ਉਹ ਤਾਂ ਵਾਹਿਗੁਰੂ ਵਾਹਿਗੁਰੂ, ਉਹ ਅੱਲਾ ਅੱਲਾ ਕਹੀ ਜਾਣ, ਉਹ ਰਾਮ ਰਾਮ ਕਹੀ ਜਾਣ, ਉਹ ਵਾਹਿਗੁਰੂ ਕਹਿਣ ਵੀ ਹਾਂ ਵੀ ਭਾਈ ਤੁਸੀਂ ਵਾਹਿਗੁਰੂ ਵਾਹਿਗੁਰੂ ਜਪੀ ਜਾਓ। ਇਹ 'ਚ ਮੈਨੂੰ ਤਾਂ ਲੱਗਦਾ ਨਹੀਂ ਕੋਈ ਸਰਕਾਰਾਂ ਨੂੰ, ਹੁਣ ਵੀ ਤੁਸੀਂ ਲਾ ਲਓ, ਹੁਣ ਵੀ ਸਰਕਾਰਾਂ ਦੀ ਅੱਖ ਦੇ ਵਿੱਚ ਉਹ ਰੋਡ ਲੋਕ ਰੜਕਦੇ ਨੇ ਜਿਹੜੇ ਸੱਚ ਦੀ ਵਿਚਾਰ ਲੋਕਾਂ ਸਾਹਮਣੇ ਲੈ ਕੇ ਆਉਂਦੇ ਨੇ। ਜਿਹੜੇ ਵਾਹਿਗੁਰੂ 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 ਕਰੀ ਜਾਂਦੇ ਨੇ, ਉਹ ਕੀ ਇਤਰਾਜ਼ ਹੋ ਸਕਦਾ?
ਅਮਰਪ੍ਰੀਤ ਸਿੰਘ ਜੀ, ਤੁਹਾਡੀ ਗੱਲ ਦੇ ਵਿੱਚੋਂ ਤੁਸੀਂ ਥੋੜ੍ਹਾ ਜਿਹਾ ਛੱਡ ਕੇ ਪੱਖ, ਮੈਂ ਸਾਫ਼ ਹੀ ਕਹਿ ਦਿੰਦਾ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਜੀ ਜੀ ਜੀ।
ਅੱਜ ਜਿੰਨੇ ਸਾਧੜੇ ਆ ਇਹ ਸਾਰੇ ਛੱਡੇ ਹੀ ਜਪ ਤਪ ਕਰਾਉਣ ਵਾਸਤੇ ਹੈ, ਕਿਉਂਕਿ ਉਹ ਜਪ ਤਪ ਉਹਨਾਂ ਨੂੰ ਠੀਕ ਬੈਠਦਾ, ਉਹਨਾਂ ਨੂੰ ਬੈਠਦਾ।
ਉਹਨਾਂ ਨੂੰ ਸਹੀ ਬੈਠਦਾ, ਹਾਂ ਬਸ ਵੀ ਵਾਹਿਗੁਰੂ ਵਾਹਿਗੁਰੂ ਕਰੀ ਜਾਣ, ਰਾਮ ਰਾਮ ਕਰ, ਅੱਲਾ ਅੱਲਾ ਜੋ ਵੀ ਕਰੀ ਜਾਣ, ਪਰ ਜੇ ਸੱਚ ਦੀ ਵਿਚਾਰ ਰੱਖੋਗੇ ਸਾਹਮਣੇ, gurbani ਦੇ ਵਿੱਚ ਤੁਸੀਂ ਕੁੱਤਿਆਂ ਦੀ ਗੱਲ ਕੀਤੀ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ ਦੀ ਗੱਲ ਕਰ ਦੇਣੀ, ਐਡੀ ਵੱਡੀ ਅਗਲੇ ਨੂੰ ਚੁੱਭਦੀ ਹੈ।
ਤੁਸੀਂ ਚੁੱਭਦੀ ਨਾ।
ਵਾਹਿਗੁਰੂ ਵਾਹਿਗੁਰੂ ਕਹਿਣਾ ਤਾਂ ਅਗਲੇ ਨੂੰ ਚੁੱਭਦਾ ਹੀ ਨਹੀਂ ਆ।
ਤੁਸੀਂ ਵੇਖੋ ਵੀ ਜਿਹੜੇ ਨਾਮਧਾਰੀ ਹੈ ਜਾਂ ਕੂਕੇ ਕਹਿੰਦੇ ਆ, ਉਹ ਮਾਲਾ ਵੀ ਲੋਹੇ ਦੀ ਨਹੀਂ ਫੜਦੇ ਹੱਥ 'ਚ, ਹਾਲਾਂਕਿ ਮਾਲਾ ਨਾਲ ਕੋਈ ਸੰਬੰਧ ਨਹੀਂ ਹੈ ਸਿੱਖ ਧਰਮ ਦਾ।
ਹੂੰ ਹੂੰ ਜੀ ਜੀ
ਉਹਨਾਂ ਨੇ ਕੁੱਟ ਕੇ ਇਹੋ ਜਿਹੇ ਸਿੱਧੇ ਕੀਤੇ ਕਿ ਉਹਨਾਂ ਦੀ ਮਾਲਾ ਵੀ ਸੂਤ ਦੀ ਹੈ, ਉੱਨ ਦੀ, ਉੱਨ ਦੀ।
ਸੂਤ ਦੀ। ਹਾਂ, ਉੱਨ ਦੀ, ਉੱਨ ਦੀ।
ਹਾਂ, ਸੂਤ ਤਾਂ ਕਪਾਹ ਦਾ ਹੁੰਦਾ ਨਾ, ਉੱਨ
ਹਾਂਜੀ, ਹਾਂ, ਉੱਨ ਦੀ ਲੈ ਕੇ ਆਉਂਦੇ ਨੇ ਉਹ, ਕੱਪੜੇ ਦੀ ਬਣਾਉਣ ਲੱਗ ਗਏ, ਕੱਪੜਿਆਂ ਦੀ ਛੋਟੀ ਛੋਟੀ।
ਉੱਨ ਦੀ ਮਾਲਾ ਲੈ। ਹਾਂ ਹਾਂਜੀ।
ਹਾਂ।
ਸੋ ਅਗਲਿਆਂ ਨੇ ਇੱਥੋਂ ਤੀਕਰ ਉਹ ਸਾਰਾ ਕੁਝ ਬਦਲਤਾ ਕੁੱਟ ਕਟਈਆ ਕਰਕੇ।
ਹੂੰ
ਤੇ ਜਿਨ੍ਹਾਂ ਨੇ ਤਸੀਹੇ ਸਹੇ ਤੇ ਉਹਨਾਂ ਦੀ ਗੱਲ ਨਹੀਂ ਮੰਨੀ, ਤੇ ਫਿਰ ਉਹ ਰਾਵੀ 'ਚ ਡੋਬ ਦਿੱਤੇ ਗਏ।
ਹੂੰ ਜੀ।
ਇਹ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦਾ ਅਸਲ ਕਾਰਨ ਇਹੀ ਸੀ ਬਈ।
ਹਾਂ, ਕਈ ਹੁਣ ਇਦਾਂ ਵੀ ਬਣਾ ਲਿਆ ਫਿਰ ਸਾਡੇ ਵਾਲਿਆਂ ਨੇ, ਜਿਹੜਾ ਹੈਗਾ ਪਤਾ ਨਹੀਂ ਕੀ ਘੜ ਲੈਂਦੇ ਨੇ ਵਿੱਚੋਂ ਹੀ। ਚੰਗੀ ਭਲੀ ਸਾਖੀ ਚੱਲਦੇ ਚੱਲਦੇ ਵੀ ਰਾਵੀ ਦੇ ਵਿੱਚ ਗੁਰੂ ਸਾਹਿਬ ਜੀ ਸਰੀਰ ਜਦੋਂ ਸਿੱਟਣ ਦੇ ਲਈ ਗਏ, ਉਹ ਡੋਬਣ ਦੇ ਲਈ ਗਏ ਹਨਾ, ਤੇ ਉਹ ਸਰੀਰ ਉਹਨਾਂ ਦਾ ਅਲੋਪ ਹੋ ਗਿਆ।
ਨਹੀਂ ਨਹੀਂ, ਅਲੋਪ ਅਸਲ 'ਚ ਕੀ ਹੁੰਦਾ ਹੈ, ਅਸਲ 'ਚ ਇਹਨਾਂ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਰੋਲਿਆ।
ਇਦਾਂ ਦੀਆਂ ਗੱਲਾਂ ਬਣਾ ਲੈਂਦੇ ਆ। ਜੀ।
ਇਹ ਕਹਿ ਦੇਣਾ ਉਹ ਤਾਂ ਤਸੀਹੇ ਦੇ ਰਹੇ ਹੋਣ,
ਜੀ।
ਤੱਤਾ ਰੇਤਾ ਪਾ ਰਹੇ ਸਰੀਰ ਤੇ।
ਜੀ।
ਹੁਣ ਤੱਤੇ ਰੇਤੇ ਤੋਂ ਬਾਅਦ ਜਦੋਂ ਕਸ਼ਟ ਦੇਣਾ, ਉਹਦੇ ਤੇ ਠੰਡਾ ਪਾਣੀ ਪਾਉਣਾ ਪਏਗਾ।
ਹੂੰ।
ਤੇ ਹੁਣ ਮੇਰੇ ਕੋਲ ਉਹ ਵੀ ਤਸੀਹਾ ਸੀ ਇੱਕ।
ਉਹ ਵੀ ਇੱਕ ਤਸੀਹਾ ਸੀ।
ਤੇ ਫਿਰ ਗੱਲ ਇਹ ਹੈ ਕਿ ਮੈਂ ਜਿੰਨਾ ਕੁ ਪੜ੍ਹਿਆ, ਪੰਜ ਦਰਿਆਵਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਠੰਡਾ ਪਾਣੀ ਰਾਵੀ ਦਾ ਹੈ, 2-4 ਡਿਗਰੀ ਹੋਰ ਠੰਡਾ।
ਜੀ। ਜੀ।
ਕਾਰਨ ਮੈਨੂੰ ਨਹੀਂ ਪਤਾ ਕਾਰਨ ਕੀ ਹੈ, ਪਰ ਮੈਂ ਜਿੰਨਾ ਕੁ ਪੜ੍ਹਿਆ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਤੇ ਇੱਕ ਕਿਸੇ ਮਤਲਬ ਅੰਧ ਵਿਸ਼ਵਾਸੀ ਨੇ ਜਾਂ ਮਨਚਲੇ ਨੇ ਗੁਰੂ ਅਰਜਨ ਪਾਤਸ਼ਾਹ ਦੇ ਜਦੋਂ ਤਸੀਹੇ ਦੇ ਰਹੇ ਉਹਨੂੰ ਤੱਤਾ ਰੇਤਾ ਪਾ ਕੇ, ਤਾਂ ਕੋਈ ਪੱਥਰ ਮਾਰਿਆ, ਕਹਾਣੀਆਂ ਪਤਾ ਨਹੀਂ ਸੱਚ ਜਾਂ ਝੂਠ, ਓਕੇ ਲਹੂ ਨਿਕਲਿਆ।
ਹੂੰ। ਜੀ ਜੀ।
ਤੇ ਯਾਸਾ ਦੇ ਅਧੀਨ ਜਿਹੜਾ ਕਿਸੇ ਨੂੰ ਸ਼ਹੀਦ ਕੀਤਾ ਜਾਂਦਾ ਹੈ, ਉਦੋਂ ਉਹਦਾ ਇਹ ਹੈ ਵੀ ਇਹਦਾ ਖੂਨ ਧਰਤੀ ਤੇ ਨਹੀਂ ਡੁੱਲਣਾ ਚਾਹੀਦਾ।
ਜੀ।
ਤੇ ਉਹ ਸਿਪਾਹੀਆਂ ਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਚੁੱਕਿਆ ਤੇ ਠੰਡੇ ਪਾਣੀ 'ਚ ਲੈ ਕੇ ਗਏ ਵੀ ਇਹਨੂੰ ਹੋਰ ਤਸੀਹੇ ਦਿੱਤੇ ਜਾਣ ਤੇ ਉਹ ਬਾਹਰ ਨਾ ਆਵੇ।
ਹੂੰ। ਜੀ ਜੀ।
ਇਹ ਹਿਸਟੋਰੀਅਨਾਂ ਨੇ ਲਿਖਿਆ ਹੈ ਕਿ ਉਹਨਾਂ ਦੇ ਨਾਲ ਕਿਸੇ ਰੱਸੀ ਨਾਲ ਜਾਂ ਰੱਸੇ ਨਾਲ ਪੱਥਰ ਬੰਨ੍ਹ ਦਿੱਤੇ ਗਏ।
ਹੂੰ।
ਇਸ ਕਰਕੇ ਸਾਨੂੰ ਗੁਰੂ ਅਰਜਨ ਪਾਤਸ਼ਾਹ ਦੀ ਲੋਥ ਹੀ ਨਹੀਂ ਆਈ, ਲੋਪ ਨਹੀਂ ਹੁੰਦੇ।